ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਮਾਰਨਿੰਗ ਦਾ ਟਾਈਮ ਸੀਗਾ, ਟਾਈਮ ਸੱਤ ਅੱਠ ਵਜੇ ਦਾ ਸੀਗਾ ਸ਼ਾਇਦ। ਇੱਥੇ ਮੈਂ ਲੱਗੀ ਸੀ ਕੱਪੜੇ ਧੋਣ, ਨਾਲ ਦੀ ਨਾਲ ਮੈਂ ਵਿਹੜੇ ਦੀ ਸਾਫ਼ ਸਫਾਈ, ਵਿਹੜਾ ਵੀ ਸੁੰਬਰ ਕੇ ਹਟੀ ਸੀ ਅਤੇ ਫਿਰ ਬਾਅਦ ਵਿੱਚ ਕੱਪੜੇ ਸੁੱਕਣੇ ਪਾਉਣ ਲੱਗੀ ਸੀ। ਮੈਂ ਕਿਹਾ ਵੀ ਬਾਅਦ ਵਿੱਚ ਫਿਰ ਇਹ ਹੋ ਜਾਂਦਾ ਵੀ ਜਿਵੇਂ ਹੁਣ ਬਾਅਦ ਵਿੱਚ ਸਾਫ਼ ਸਫਾਈ ਕਰਦੇ ਆ ਨਾ, ਫਿਰ ਜਿਹੜੀ ਡਸਟ ਜਿਹੀ ਉੱਡਦੀ ਆ ਫਿਰ ਗਿੱਲੇ ਕੱਪੜਿਆਂ 'ਤੇ ਆ ਪੈ ਜਾਂ ਪੈਣ ਲੱਗ ਜਾਂਦੀ ਆ, ਵੀ ਉਹਦੇ ਕਰਕੇ ਫਿਰ ਮੈਨੂੰ ਇਹ ਹੋ ਜਾਂਦਾ ਵੀ ਪਹਿਲਾਂ ਚਲੋ ਜਿੰਨੀ ਦੇਰ ਮਸ਼ੀਨ ਚੱਲਦੀ ਉਨੀ ਦੇਰ ਵਿਹੜਾ ਆ ਸਾਫ਼ ਹੋ ਜਾਵੇ, ਵਿਹੜਾ ਸਾਫ਼ ਹੋਣ ਤੋਂ ਬਾਅਦ ਵੀ ਫਿਰ ਕੱਪੜੇ ਸੁੱਕਣੇ ਪਾ ਦੂੰਗੀ। ਅੱਜ ਮੈਂ ਕੱਪੜੇ ਸੁਕਾਏ ਨਹੀਂ ਸੀ, ਉੱਦਾਂ ਹੀ ਸੁੱਕਣੇ ਪਾ ਲਏ ਸੀ, ਕਿਉਂਕਿ ਹੁਣ ਧੁੱਪ ਦਾ ਵੀ ਫਰਕ ਪੈ ਗਿਆ ਕੁਛ। ਅੱਜ ਥੋੜ੍ਹੀ ਜਿਹੀ ਟਾਈਮ ਦੀ ਵੀ ਕਮੀ ਸੀਗੀ, ਐਂ ਸੀਗਾ ਵੀ ਜਲਦੀ ਜਲਦੀ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹ ਕਰ ਲਈਏ। ਫਿਰ ਹੈਗਾ ਸੀ ਆਪਾਂ ਜਾਣਾ ਜਾਣਾ ਹੈਗਾ ਸੀ ਡੈਡ ਜੀ ਉਹਨਾਂ ਦੀ ਮਾਸੀ, ਉਹਨਾਂ ਦੇ ਮਾਸੀਆਂ ਕੋਲੋਂ ਮਤਲਬ ਸੁਨੇਹਾ ਆਇਆ ਹੋਇਆ ਸੀਗਾ ਉਹਨਾਂ ਦੇ ਅਖੰਡ ਪਾਠ ਸਾਹਿਬ ਦਾ ਹੈਗਾ ਸੀ ਭੋਗ, ਚਾਚਾ ਜੀ ਉਹਨਾਂ ਨੇ ਬੁਲਾਇਆ ਸੀ। ਦਾਦੀ ਪੋਤੇ ਦੀ ਹੋ ਰਹੀ ਹੈ ਲੜਾਈ ਜੀ, ਕਿੰਨਾ ਕਿੰਨਾ ਦੇ ਜਾਣ ਲੱਗੇ, ਕਿੰਨਾ ਕਿੰਨਾ ਦੇ ਜੀ ਜਾਣ ਲੱਗੇ ਹੁੰਦੀ ਹੁੰਦੀ ਆ, ਪਰ ਸਾਡੇ ਤਾਂ ਇਹ ਆਮ ਗੱਲ ਆ। ਕਿਹਨੇ ਕੱਢਿਆ? ਕਿੱਥੇ? ਹੂੰ, ਜਿਹੜਾ ਇਹ ਲੈਂਦੇ ਨੇ। ਫੈਮਿਲੀ ਤਿਆਰ ਹੋਣ ਲੱਗ ਗਈ ਸੀਗੀ। ਬਸ ਮੇਰੇ ਬਾਕੀ ਸਾਰੇ ਕੰਮ ਕੰਪਲੀਟ ਹੋ ਚੁੱਕੇ ਸੀਗੇ, ਕਿਉਂਕਿ ਫਤਿਹ ਦੀ ਪੱਗ ਦੋ ਤਿੰਨ ਵਾਰ ਢਾਹ ਕੇ ਦੁਬਾਰਾ ਦੁਬਾਰਾ ਇਹ ਬੰਨ੍ਹ ਚੁੱਕਿਆ ਸੀਗਾ। ਲਾਸਟ ਵਾਰੀ ਜਿਹੜੀ ਸਹੀ ਆਈ, ਉਹਦੀ ਜਿਹੜਾ ਸਿਰ ਢੱਕਣ ਨੂੰ ਲੜ ਰੱਖਿਆ ਹੁੰਦਾ ਉਹ ਨਿਕਲ ਗਿਆ ਸੀ। ਮੇਰਾ ਚੱਲ ਰਿਹਾ ਸੀ ਝਾੜੂ, ਕਿਉਂਕਿ ਅੱਜ ਮੈਂ ਪੋਚੇ ਦਾ ਮਿਸ ਕਰਤਾ ਸੀ। ਮੈਂ ਕਿਹਾ ਵੀ ਚੱਲ ਇਕੱਲਾ ਝਾੜੂ ਲਗਾ ਦਿੰਦੀ ਹਾਂ। ਝਾੜੂ ਲਗਾ ਕੇ ਨਾਲ ਦੀ ਨਾਲ ਮੈਂ ਲਗਾਇਆ ਹੋਇਆ ਸੀ ਆਪਣੇ ਫੇਸ 'ਤੇ ਪੈ ਵੀ ਫੇਸ ਪੈਕ ਲਗਾਇਆ ਹੋਇਆ ਸੀ। ਅਤੇ ਮੈਂ ਕਿਹਾ ਜਿਹੜਾ ਇੰਸਟੈਂਟ ਗਲੋ, ਅਗਰ ਤੁਸੀਂ ਕਿਸੇ ਪਾਰਟੀ 'ਤੇ ਜਾਣਾ ਚਾਹੁੰਦੇ ਹੋ ਤਾਂ ਦਸ ਮਿੰਟ ਗਲੋ ਚਾਹ ਦਸ ਮਿੰਟ ਦੇ ਵਿੱਚ ਗਲੋ ਚਾਹੁੰਦੇ ਹੋ, ਬਸ ਉਹ ਵਾਲਾ ਫੇਸ ਪੈਕ ਆਪਾਂ ਲਗਾਇਆ ਹੋਇਆ ਸੀ। ਅਤੇ ਮੈਂ ਕਿਹਾ ਵੀ ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਜਲਦੀ ਜਲਦੀ ਬਸ ਉਹ ਉਹਦੀ ਵੀ ਤਿਆਰੀ ਫਾਈਨਲ ਹੋ ਚੁੱਕੀ ਸੀ, ਕਿਉਂਕਿ ਉਹਦੀ ਪੱਗ ਦਾ ਕੰਮ ਜ਼ਿਆਦਾ ਸੀ, ਤਾਂ ਕਰਕੇ ਫਿਰ ਆਪਾਂ ਜੀ ਤਿਆਰ ਹੋ ਗਏ। ਇੱਥੇ ਮੈਂ ਵੀ ਤਿਆਰ ਹੋਣ ਲੱਗ ਗਈ ਸੀ। ਤਿਆਰ ਹੋਣ ਲੱਗੀ ਹੋਈ ਬਸ ਤੁਸੀਂ ਦੇਖ ਸਕਦੇ ਹੋ ਸੂਟ ਇਹ ਹੈਗਾ ਸੀ ਜੀ ਮੇਰਾ ਪੇਂਟ ਵਾਲਾ। ਇਹਨੂੰ ਕਾਫੀ ਦੇਰ ਹੋ ਗਈ ਜੀ, ਮੇਰੀ ਇੱਕ ਹੈਗੀ ਸੀ ਹੁਣ ਵੀ ਹੈਗੇ ਨੇ, ਮਤਲਬ ਮੇਰੀ ਭੈਣ ਵੀ ਸੀ, ਫਰੈਂਡ ਵੀ ਸੀ ਜੀ। ਉਹਨਾਂ ਨੇ ਪੇਂਟ ਕਰਕੇ, ਪੇਂਟ ਵੀ ਕੀਤਾ, ਮਤਲਬ ਕੱਪੜਾ ਵੀ, ਸਟੱਫ ਵੀ ਉਹਨਾਂ ਨੇ, ਕੱਪੜਾ ਵੀ ਉਹਨਾਂ ਨੇ ਲਿਆ, ਪੇਂਟ ਵੀ ਉਹਨਾਂ ਨੇ ਕਰਵਾਇਆ, ਸਟਿਚ ਵੀ ਉਹਨਾਂ ਨੇ ਕੀਤਾ ਸੀ। ਆਪਾਂ ਨੂੰ ਸਿਰਫ ਗਿਫਟ ਮਿਲਿਆ ਸੀਗਾ। ਉਹਨਾਂ ਦਾ ਬੁਟੀਕ ਦਾ ਕੰਮ ਸੀ। ਹੁਣ ਤਾਂ ਵੈਸੇ ਉਹ ਕੈਨੇਡਾ ਚਲੇ ਗਏ, ਕਾਫੀ ਦੇਰ ਹੋ ਗਈ ਜੀ। ਬਸ ਜਾਣੀ ਇਹ ਆ ਵੀ ਬਹੁਤ ਵਧੀਆ ਨਿਕਲਿਆ ਕੱਪੜਾ। ਵੈਸੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਨਾ ਤੁਹਾਨੂੰ ਤਿਆਰ ਹੋਇਆ ਹੋਇਆ ਸੂਟ ਕਿੱਦਾਂ ਦਾ ਲੱਗਿਆ ਏ। ਅਤੇ ਇਹ ਕਲਰ ਥੋੜ੍ਹਾ ਜਿਹਾ ਮੈਂ ਘੱਟ ਪਾਉਂਦੀ ਸੀਗੀ, ਮੈਨੂੰ ਇਹ ਹੋ ਜਾਂਦਾ ਸੀਗਾ ਵੀ ਕਲਰ ਦੇ ਵਿੱਚ ਨਾ ਮੈਨੂੰ ਆਪ ਨੂੰ ਇਹ ਲੱਗਦਾ ਹੁੰਦਾ ਵੀ ਸਾਵਲੇ ਰੰਗ ਵਾਲੇ ਥੋੜ੍ਹੇ ਜਿਹੇ ਜ਼ਿਆਦਾ ਸਾਵਲੇ ਲੱਗਦੇ ਹੁੰਦੇ ਨੇ, ਤਾਂ ਕਰਕੇ। ਬਾਕੀ ਤੁਸੀਂ ਦੱਸਿਓ। ਇੱਦਾਂ ਦੀਆਂ ਹੀ ਬੇਲਾਂ ਇਹਦੇ ਵਿੱਚ ਹੈਗੀਆਂ ਨੇ, ਦੁਪੱਟੇ 'ਤੇ ਨੇ।
ਵੀ ਨੇੜੇ ਨੇੜੇ ਮਿਲ ਜੇ ਨਾ, ਸਵੇਰੇ ਜਾ ਕੇ ਸ਼ਾਮ ਨੂੰ। ਹਾਂ, ਮੈਂ ਤਾਂ ਇੱਕ ਦੱਸਿਆ ਸੀ ਬਠਿੰਡੇ, ਪਰ ਉਹ ਹਫ਼ਤੇ ਬਾਅਦ ਆਉਣਾ ਔਖਾ, ਉਹਦਾ ਖਰਚਾ ਡਬਲ ਪੈਂਦਾ। ਆਹ ਠੀਕ ਆ ਨੇੜੇ ਤੇ
ਦੁਪੱਟੇ 'ਤੇ ਨਾਲ ਇਹ ਫਰਿੱਲ ਵਾਲੀ ਲੱਗੀ ਹੋਈ ਹੈ ਲੇਸ।
ਥੋੜ੍ਹਾ ਟਾਈਮ।
ਹਾਂਜੀ, ਆਪਣੇ ਨਾ ਘੁੱਗੀ ਦੇ ਆਲਣਾ, ਘੁੱਗੀ ਨੇ ਆਲਣਾ ਪਾਇਆ ਹੋਇਆ ਸੀ ਸ਼ੈੱਡ ਥੱਲੇ। ਇੱਕ ਬੱਚਾ ਤਾਂ ਉਹਦਾ ਪਹਿਲਾਂ ਹੀ ਵੈਸੇ ਹੋ ਗਿਆ, ਪਤਾ ਨਹੀਂ ਉਹਨੂੰ ਕੀ ਹੋਇਆ ਜੀ, ਨਹੀਂ ਵੀ ਉਹ ਵੀ ਖਤਮ ਹੋ ਗਿਆ ਸੀ, ਮੁੱਕ ਗਿਆ ਵਿਚਾਰਾ। ਅਤੇ ਆਹ ਤਾਂ ਕਾਫੀ ਪਲ ਚੁੱਕਿਆ ਸੀਗਾ, ਇਹ ਵੀ ਦੁਨੀਆ ਨੂੰ ਕਹਿ ਚੁੱਕਿਆ ਜੀ ਅਲਵਿਦਾ। ਇਹ ਪਤਾ ਨਹੀਂ ਕਿਹਨੇ, ਮਤਲਬ ਸਾਨੂੰ ਨਹੀਂ ਪਤਾ ਲੱਗਿਆ, ਅਸੀਂ ਤਾਂ ਨੀਚੇ ਗਿਰਿਆ ਹੋਇਆ ਹੀ ਦੇਖਿਆ ਹੈ। ਇਹ ਕਿਸੇ ਜਾਨਵਰ ਨੇ ਨਾ ਥੱਲੇ ਸੁੱਟਤਾ ਆਲਣੇ 'ਚੋਂ, ਉਹਦੇ ਕਰਕੇ ਹਜੇ ਇਹਦੇ ਖੰਭ ਖੁੰਭ ਆਏ ਨਹੀਂ ਸੀ। ਇੱਥੇ ਫਿਰ ਡੈਡ ਜੀ ਚਲੇ ਗਏ ਸੀ ਬਾਹਰ ਸਿੱਟਣ, ਪਰ ਉਹ ਨਾ ਆਪਦੇ ਬੱਚੇ ਨੂੰ ਇੰਨਾ ਲੱਭਦੀ ਫਿਰਦੀ ਸੀ ਬਹੁਤ ਥਾਂ ਥਾਂ ਬੈਠ ਕੇ। ਅੱਜ ਆਪਾਂ ਕਾਫੀ ਸਾਰੀਆਂ ਰਿਸ਼ਤੇਦਾਰੀਆਂ 'ਚ ਗਏ, ਘੁੰਮ ਫਿਰ ਕੇ ਆਏ। ਉੱਥੇ ਵੀ ਗਏ ਸੀ, ਰਤਨਪਾਲੋਂ ਵੀ ਗਏ, ਭੂਆ ਜੀ ਉਹਨਾਂ ਕੋਲ ਵੀ ਜਾ ਕੇ ਆਏ, ਹੋਰ ਵੀ ਮਤਲਬ ਸਾਰੀਆਂ ਰਿਸ਼ਤੇਦਾਰੀਆਂ ਚਾਰ ਪੰਜ ਥਾਂ ਜਾ ਕੇ ਆ ਕੇ ਜੀ ਆਪਾਂ ਟਾਈਮ ਜੇ ਨਾਲ ਹੀ ਘਰ ਆ ਗਏ ਸੀ। ਅਤੇ ਫਿਰ ਇੱਥੇ ਆ ਕੇ ਫਿਰ ਫਤਿਹ ਲੱਗੇ ਸੀ ਗੋਲ ਗੱਪੇ ਖਾਣ। ਦੁਕਾਨ ਤੋਂ ਗੋਲ ਗੱਪਿਆਂ ਵਾਲਾ ਪੈਕੇਜ ਜਿਹਾ ਲੈ ਕੇ ਆਏ ਸੀ, ਉਹਦੇ ਵਿੱਚ ਹੀ ਹੈਗਾ ਸੀ ਮਸਾਲਾ ਜਿਹਾ ਉਹਦਾ ਪਾਣੀ ਵਾਲਾ, ਅਤੇ ਨਾਲ ਹੀ ਹੈਗੇ ਸੀ ਗੋਲ ਗੱਪੇ। ਮੈਂ ਅਤੇ ਮੰਮੀ ਲੱਗੇ ਸੀ ਚਾਹ ਪੀਣ। ਨਾਲੇ ਨਾਲ ਦੀ ਨਾਲ ਹੋ ਰਹੀ ਸੀ ਸ਼ਾਮ ਦੀ ਸਬਜ਼ੀ ਦੀ ਤਿਆਰੀ, ਕਿਉਂਕਿ ਹਜੇ ਦਿਨ ਤਾਂ ਕਾਫੀ ਹੈਗਾ ਸੀ, ਬਟ ਇਹ ਸੀਗਾ ਵੀ ਨਾਲੇ ਚਾਹ ਪੀਂਦੇ, ਨਾਲ ਸ਼ਾਮ ਸ਼ਾਮ ਦੀ ਸ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹੈ ਨਾ ਵੀ ਕਿਤੇ ਜਾਣ ਲੱਗਿਆਂ ਵੀ ਉਨੇ ਹੀ ਕੰਮਾਂ ਕਾਰ ਦੀ ਕਾਹਲ ਹੁੰਦੀ ਆ ਅਤੇ ਉੱਥੋਂ ਆ ਕੇ ਵੀ ਉਨੀ ਓ ਕਾਹਲੀ ਹੀ ਹੁੰਦੀ ਆ, ਕਿਉਂਕਿ ਨਹੀਂ ਤਾਂ ਫਿਰ ਇਹ ਹੋ ਜਾਂਦਾ ਵੀ ਆਪਣੇ ਕੋਲ ਜਦੋਂ ਟਾਈਮ ਜਿਹਾ ਲੱਗਦਾ ਉਸ ਮੁਤਾਬਕ ਆਪਾਂ ਕੋਈ ਕੰਮ ਕਾਰ ਕਰਨ ਵਾਲਾ ਹੁੰਦਾ ਤਾਂ ਕਰ ਲੈਂਦੇ ਹਾਂ। ਕੁਛ ਜਿਵੇਂ ਸਵੇਰ ਵੇਲੇ ਦੇ ਕੱਪੜੇ ਧੋਤੇ ਹੋਏ ਸੀ, ਕੱਲ੍ਹ ਦੇ ਇਹ ਗਿਲਾਫ ਵਗੈਰਾ ਧੋਤੇ ਹੋਏ ਸੀ, ਦੋ ਤਿੰਨ ਦੋ ਦਿਨ ਹੋ ਗਏ ਸੀ ਮੈਨੂੰ ਲੱਗਦਾ, ਹਾਂਜੀ। ਅਤੇ ਫਿਰ ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਬਾਅਦ ਵਿੱਚ ਫਿਰ ਕਰਦੇ ਹਾਂ ਜੀ ਵੀ ਇਹਨਾਂ ਦੇ ਕੱਪੜਿਆਂ ਦੀ ਸਾਂਭ ਸੰਭਾਲ।
ਬਸ ਜੀ, ਆਪਣੀ ਦਾਲ ਸਬਜ਼ੀ ਨੂੰ ਮੈਂ ਤੜਕਾ ਲਗਾ ਕੇ ਫਿਰ ਆਪਾਂ ਬਣਾਏ ਫੁਲਕੇ। ਅੱਜ ਬਣਾਈਆਂ ਸੀ ਮੱਕੀ ਦੀਆਂ ਰੋਟੀਆਂ, ਜੋ ਨੇ ਜੀ ਮੇਰੀਆਂ ਫੇਵਰਟ। ਇਹ ਹੈਗੀ ਐਤਵਾਰ ਦੀ, ਹਾਂਜੀ, ਐਤਵਾਰ ਦੀ ਵੀਡੀਓ ਹੈ ਇਹ। ਐਤਵਾਰ, ਹਾਂਜੀ, ਐਤਵਾਰ ਦੀ ਸੀ ਅਤੇ ਦੋ ਦਿਨ ਦੀ ਮੈਂ ਇਕੱਠੀ ਕਰਤੀ ਸੀਗੀ। ਬਸ ਜੀ, ਘਰ ਦਾ ਬਣਾਇਆ ਸੀ ਆਪਣਾ ਮੱਖਣ, ਨਾਲ ਬਣਾਈ ਸੀ ਪੁਦੀਨਾ ਧਨੀਆ ਦੀ ਚਟਣੀ, ਕਿਉਂਕਿ ਹੁਣ ਧਨੀਆ ਵਾਲੀ ਤਾਂ ਆਤਿਸ਼ਬਾਜ਼ੀ ਜਿਹੀ ਵਾਲਾ ਹੀ ਕੰਮ ਆ ਹੈ ਨਾ। ਨਾਲ ਮੱਕੀ ਦੀ ਰੋਟੀ ਬਣਾਈ ਸੀ ਅਤੇ ਹੁਣ ਰੋਟੀ ਇੰਜੋਏ ਕਰਦੇ ਹਾਂ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ। ਪਰਮਾਤਮਾ ਸਭ ਨੂੰ ਢਿੱਡ ਭਰਵੀਂ ਰੋਟੀ ਦੇਵੇ ਜੀ, ਕੋਈ ਵੀ ਭੁੱਖਾ ਨਾ ਸੌਵੇ ਇਸ ਦੁਨੀਆ ਦੇ ਵਿੱਚ। ਬਸ ਜੀ, ਫਿਰ ਇਸ ਦੇ ਨਾਲ ਹੀ ਆਪਣੇ ਨੈਕਸਟ ਡੇ ਦੀ ਕਰ ਲਈ ਆਪਾਂ ਸਟਾਰਟਿੰਗ, ਕਿਉਂਕਿ ਥੋੜ੍ਹੀ ਜਿਹੀ ਕਈ ਵਾਰੀ ਨਾ ਪਹਿਲਾਂ ਪਹਿਲਾਂ ਨਾ ਫੋਨ 'ਚ ਅਪਲੋਡ ਕਰਨ ਲੱਗੇ ਵੀਡੀਓ 'ਚ ਥੋੜ੍ਹੀ ਜਿਹੀ ਦਿੱਕਤ ਜਿਹੀ ਸੀ, ਤਾਂ ਕਰਕੇ ਵੀ ਥੋੜ੍ਹਾ ਜਿਹਾ ਮਿਸ ਹੋ ਗਈ ਜਾਂਦੀ ਸੀ ਵਿੱਚ। ਅਤੇ ਇਹ ਹੈਗੀ ਸੀ ਸੋਮਵਾਰ ਦੀ। ਇੱਥੇ ਵੀ ਫਿਰ ਮੈਂ ਦੁਪਹਿਰ ਜਿਹੇ ਨਹਾ ਕੇ ਆਈ ਸੀ। ਅੱਜ ਕੀਤਾ ਸੀ ਹੇਅਰ ਵਾਸ਼, ਉਹ ਇਸ ਲਈ ਕਿਉਂਕਿ ਫਿਰ ਸ਼ਾਮ ਨੂੰ ਪਕਾਉਣਾ ਸੀਗਾ ਆਪਾਂ, ਜਿਵੇਂ ਵੀ ਮਾਤਾ ਰਾਣੀ ਦਾ ਵੀ ਤਕਰੀਬਨ ਜੀ ਆਪਣੇ ਤਕਰੀਬਨ ਪਿੰਡਾਂ ਦੇ ਵਿੱਚ ਹਰ ਕੋਈ ਪਕਾ ਬਣਾਉਂਦਾ ਹੀ ਆ, ਗੁਲਗੁਲੇ ਕਚੌਰੀਆਂ ਬਣਾਉਣੀਆਂ ਸੀਗੀਆਂ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਸਿਰ ਦੇ ਵਿੱਚ ਪਾਣੀ ਪਾ ਲੈਂਦੇ ਹਾਂ ਜੀ, ਵੀ ਸਿਰ ਧੋ ਕੇ। ਅਤੇ ਫਿਰ ਹੁਣ ਪੀਂਦੇ ਹਾਂ ਚਾਹ, ਚਾਹ ਪੀ ਕੇ ਫਿਰ ਕਰਦੇ ਹਾਂ ਜੀ ਸ਼ਾਮ ਦੀ ਤਿਆਰੀ ਆਪਾਂ। ਕੁਛ ਨਾ ਹਵਾ ਬਹੁਤ ਚੱਲਦੀ ਸੀ, ਕੁਛ ਕੱਲ੍ਹ ਜਾਣ ਕਰਕੇ ਵੀ, ਕੁਛ ਅੱਜ ਵੀ ਹਵਾ ਕਾਫੀ ਤੇਜ਼ ਸੀਗੀ, ਬਟ ਮੇਰੇ ਨਾ ਫੇਸ 'ਤੇ ਬਹੁਤ ਅਲਰਜੀ ਜਿਹੀ ਹੋ ਜਾਂਦੀ ਹੈ ਜਿਵੇਂ ਹਵਾ ਦੇ ਵਿੱਚ ਰਹਿੰਦੇ ਹਾਂ। ਇੱਥੇ ਮੈਂ ਮੰਮੀ ਨਾਲ ਉਹੀ ਗੱਲਾਂ ਕਰਦੀ ਸੀਗੀ, ਮੈਂ ਕਿਹਾ ਮੇਰਾ ਅੱਜ ਫੇਸ ਨਾ ਮੈਂ ਕਿਹਾ ਦਰਦ ਕਰਦਾ, ਵੀ ਜਿਵੇਂ ਫਟਿਆ ਹੋਇਆ ਹੁੰਦੀਆਂ ਨੇ ਸਰਦੀਆਂ 'ਚ ਗੱਲ੍ਹਾਂ, ਉੱਦਾਂ ਹੋ ਜਾਂਦੀਆਂ ਨੇ, ਹੈ ਨਾ। ਬਸ ਜੀ, ਉਸ ਤੋਂ ਬਾਅਦ ਆਪਾਂ ਲੱਗ ਗਏ ਸੀ ਪਕਾਉਣ ਦੀ ਤਿਆਰੀ ਕਰਨ। ਇੱਥੇ ਮੈਂ ਗੁਲਗੁਲੇ ਬਣਾ ਰਹੀ ਸੀਗੀ, ਨਾਲ ਮਿੱਠੀਆਂ ਰੋਟੀਆਂ ਬਣਾ ਲਈਆਂ ਸੀ। ਮਿੱਠੀਆਂ ਰੋਟੀਆਂ ਬਣਾ ਕੇ ਇੱਥੇ ਨਾਲ ਹੀ ਮੈਂ ਦੱਸ ਰਹੀ ਸੀ ਮੰਮੀ ਨੂੰ, ਮੈਂ ਕਿਹਾ ਮੇਰਾ ਮੋਢਾ ਬਹੁਤ ਦਰਦ ਕਰਦਾ ਏ। ਮੰਮੀ ਦਾ ਗੋਡਾ ਦਰਦ ਕਰਦਾ, ਮੇਰਾ ਮੋਢਾ ਦਰਦ ਨਹੀਂ ਕਰਦਾ ਜੀ। ਬਸ ਥੋੜ੍ਹਾ ਇੱਕ ਦਿਨ ਨਾ ਮੈਂ ਸਲਿੱਪ ਹੋ ਕੇ, ਮਤਲਬ ਸਲਿੱਪ ਹੋ ਗਈ ਸੀ, ਗਿਰ ਗਈ। ਉੱਦਣ ਦਾ ਨਾ ਥੋੜ੍ਹਾ ਜਿਹਾ ਸਰੀਰ ਸੈੱਟ ਜਿਹਾ ਨਹੀਂ ਹੈਗਾ। ਮੀਂਹ ਪਏ ਉਹਦੇ ਵਿੱਚ ਦਿਨ ਤਾਂ ਕਾਫੀ ਹੋ ਗਏ, ਬਟ ਹਜੇ ਨਾ ਮਤਲਬ ਸਰੀਰ ਚੰਗੀ ਤਰ੍ਹਾਂ ਸਹੀ ਨਹੀਂ ਹੋਇਆ ਹਜੇ। ਹਜੇ ਮਤਲਬ ਕਈ ਜੁਆਇੰਟ ਜੇ ਐਵੇਂ ਹੈਗੇ ਨੇ ਵੀ ਜਿਹੜੇ ਕੁਛ ਮਤਲਬ ਗਿਰੀ ਵੀ ਅਚਾਨਕ ਅਤੇ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਹੈਗਾ ਗਿਰਦੀ ਦਾ। ਜਿਵੇਂ ਕਈ ਵਾਰੀ ਆਪਾਂ ਸੰਭਲ ਜਾਂਦੇ ਹਾਂ, ਹੈ ਨਾ, ਇੱਦਾਂ ਨਹੀਂ ਕੁਛ ਵੀ ਹੋਇਆ, ਦੜੰਮ ਜਿਹੀ ਆਪਾਂ ਗਿਰੇ ਹੀ ਹਾਂ। ਮੇਰੇ ਗੋਡੇ 'ਤੇ ਵੀ ਕਾਫੀ ਸੱਟ ਲੱਗੀ ਉਸ ਦਿਨ ਦੀ, ਹਜੇ ਤੱਕ ਵੀ ਉੱਦਾਂ ਹੀ ਹੈ, ਨੀਲ ਨੂਲ ਜਿਹਾ ਥੋੜ੍ਹਾ ਜਿਹਾ ਫਿੱਕਾ ਪੈ ਗਿਆ ਵੈਸੇ। ਬਸ ਜੀ, ਹੁਣ ਆਪਾਂ ਪਕਾਉਂਦੇ ਹਾਂ ਨਾਲ ਦੀ ਨਾਲ ਬਣਾ ਕੇ ਫਿਰ ਫਤਿਹ ਅਤੇ ਦਾਦੀ ਪੋਤਾ ਬੈਠੇ ਨੇ ਜੀ ਖਾਣ ਦੀ ਤਿਆਰੀ ਦੇ ਵਿੱਚ, ਨਾਲ ਹੀ ਦੇ ਨਾਲ ਖਾ ਲੈਣਗੇ। ਹੁਣ ਆਪਾਂ ਕਰਦੇ ਹਾਂ ਜੀ vlog the and. Okay, bye, take care, love you all members. Like, share, comment ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿਨ੍ਹਾਂ ਨੇ ਆਲਰੇਡੀ ਸਬਸਕ੍ਰਾਈਬ ਕਰਿਆ ਹੋਇਆ ਉਹ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। Thank you so much.